ਬੱਚੀਆਂ ਕੀ ਕਰਦੀਆਂ?
ਇਹ ਵੀ ਜੀ ਦਿਹਾੜੀ ਕਰਦੀਆਂ ਨੇ।
ਤੇ ਪੜ੍ਹਦੀਆਂ ਨਹੀਂ ਇਹ?
ਨਹੀਂ ਜੀ।
ਕਿਉਂ?
ਛੋਟੀਆਂ ਛੋਟੀਆਂ ਹਟਾ ਦੀਆਂ ਦੀ ਜੀ। ਜੀ ਪੰਦਰਾਂ ਸਾਲ ਦਾ ਜੀ ਬੇਟਾ, ਉਹ ਵੀ ਉੱਥੇ ਹੀ ਲੱਗਿਆ ਹੋਇਆ ਜੀ।
ਦੋਨੇ ਭੈਣਾਂ ਜਾਂਦੀਆਂ ਉੱਥੇ?
ਹਾਂਜੀ ਹਾਂਜੀ।
ਤੇ ਪੜ੍ਹੀਆਂ ਨਹੀਂ ਤੁਸੀਂ?
ਉਸ ਤੋਂ ਬਾਅਦ ਫਿਰ ਘਰ ਦਾ ਗੁਜ਼ਾਰਾ ਮੁਸ਼ਕਲ ਹੁੰਦਾ ਸੀ, ਤਾਂ ਕਰਕੇ ਨਾਲ ਕੰਮ ਕਰਵਾਉਂਦੇ ਸੀ ਮੰਮੀ ਦੇ। ਵੀ ਮੇਰੇ ਸਿਰ 'ਤੇ ਤਾਂ ਚਲੋ ਆਪਾਂ ਮੰਨਿਆ ਵੀ ਹੈ ਨਹੀਂ ਸੀ ਨਾ, ਮੈਨੂੰ ਆਪ ਇਹ ਸਾਰਾ ਕੁਛ ਅੱਗੇ ਹੋ ਕੇ ਕਰਨਾ ਪਿਆ। ਵੀ ਚੱਲ ਤੁਹਾਨੂੰ ਤਾਂ ਮੈਂ ਕਹਿ ਹਾਂ ਵੀ ਚੱਲ ਤੁਸੀਂ ਪੜ੍ਹ ਲਓ, ਜਿੱਥੇ ਮੈਂ ਹੁਣ ਹੁਣ ਕੰਮ ਕਰਦੀ ਹਾਂ, ਦੋ ਸਾਲ ਹੋਰ ਕਰ ਲੂੰਗੀ, ਇੰਨੇ ਨੂੰ ਤੁਸੀਂ ਪੈਰਾਂ 'ਤੇ ਹੋ ਜਾਓਗੇ। ਬਹੁਤ ਮੁਸ਼ਕਲ ਹੈ ਜੀ, ਮੈਨੂੰ ਪਤਾ ਮੈਂ ਕਿਵੇਂ ਦਸ ਸਾਲ ਮੰਮੀ ਨਾਲ ਕੰਮ ਕਰਵਾ ਕੇ ਕੱਟੇ ਹੈਗੇ।
ਛੋਟੀ ਉਮਰੇ ਸਿਰ ਤੇ ਪਈਆਂ ਕਬੀਲਦਾਰੀਆਂ ਬੱਚਿਆਂ ਦੇ ਸਾਰੇ ਚਾਅ ਮਾਰ ਦਿੰਦੀਆਂ। ਜਦੋਂ ਬੱਚਿਆਂ ਦੇ ਪੜ੍ਹਨ ਦੀ ਉਮਰ ਸੀ, ਉਦੋਂ ਉਹਨਾਂ ਦੇ ਪਿਤਾ ਨੂੰ ਅਧਰੰਗ ਹੋ ਗਿਆ। ਮਾਂ ਵਿਚਾਰੀ ਦਿਹਾੜੀ ਕਰਦੀ ਸੀ। ਬੱਚੇ ਵੀ ਪੜ੍ਹਨੋਂ ਹਟ ਕੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਲੱਗ ਪਏ।
ਇਹਨਾਂ ਨੂੰ ਜੀ ਅਧਰੰਗ ਹੋ ਗਿਆ ਸੀ, ਇਹ ਬੋਲਦੇ ਵੀ ਨਹੀਂ ਤੇ ਹੈਗੇ। ਦਸ ਸਾਲ ਹੋ ਗਏ ਜੀ ਦਿਹਾੜੀ ਉੱਥੇ ਕਰਦੇ ਜੀ ਅਸੀਂ।
ਬੱਚੀਆਂ ਕੀ ਕਰਦੀਆਂ?
ਇਹ ਵੀ ਜੀ ਦਿਹਾੜੀ ਕਰਦੀਆਂ ਨੇ। ਇਹ ਵੀ ਫੈਕਟਰੀ 'ਚ ਲੱਗੇ ਨੇ ਬਦਾਮਾਂ ਵਾਲੀ 'ਚ।
ਵੱਡੀ ਬੇਟੀ ਕਹਿੰਦੀ, ਮੈਂ ਪਿਛਲੇ ਲੰਮੇ ਸਮੇਂ ਤੋਂ ਫੈਕਟਰੀ ਦੇ ਵਿੱਚ ਕੰਮ ਕਰਦੀ ਹਾਂ। ਮੇਰੀ ਭੈਣ ਵੀ ਬਿਮਾਰ ਰਹਿੰਦੀ ਸੀ, ਉਹਦੇ ਸਰੀਰ ਦੇ ਵਿੱਚ ਗੱਠਾਂ ਹਨ, ਉਹਨੂੰ ਵੀ ਮੈਂ ਨਾਲ ਲੈ ਜਾਂਦੀ ਹਾਂ। ਮੇਰਾ ਭਰਾ ਅੱਠਵੀਂ ਚੋਂ ਪੜ੍ਹਨੋਂ ਹਟ ਗਿਆ, ਉਹਨੂੰ ਵੀ ਫੈਕਟਰੀ 'ਚ ਹੀ ਕੰਮ ਕਰਨ ਲਈ ਲਾ ਲਿਆ।
ਡਰਾਈ ਫਰੂਟ ਦੀ ਫੈਕਟਰੀ 'ਚ ਲੱਗੇ ਹੋਏ, ਇੱਥੇ ਪੈਕਿੰਗ ਦਾ ਕੰਮ ਹੁੰਦਾ।
ਦੋਨੇ ਭੈਣਾਂ ਜਾਂਦੀਆਂ ਉੱਥੇ?
ਹਾਂਜੀ ਹਾਂਜੀ।
ਤੇ
ਉਸ ਤੋਂ ਬਾਅਦ ਫਿਰ ਘਰ ਦਾ ਗੁਜ਼ਾਰਾ ਮੁਸ਼ਕਲ ਹੁੰਦਾ ਸੀ, ਤਾਂ ਕਰਕੇ।
ਇਹ ਨਹੀਂ, ਇਹ ਵੀ ਨਹੀਂ ਪੜ੍ਹਦੀ ਹੁਣ?
ਨਹੀਂ, ਤੇ ਹੁਣ ਵੀ ਹਲੇ ਮਤਲਬ ਮੁਸ਼ਕਲ ਹੀ ਆ ਪੜ੍ਹਾਉਣਾ ਤਾਂ, ਫਿਲਹਾਲ ਕੋਸ਼ਿਸ਼ ਤਾਂ ਕਰ ਰਹੇ ਹਾਂ ਜੇ ਮਤਲਬ ਪੜ੍ਹਾਇਆ ਜਾਵੇ। ਭਰਾ ਵੀ ਕੰਮ 'ਤੇ ਜਾਂਦਾ ਜੀ, ਪੰਦਰਾਂ ਸਾਲ ਦਾ, ਵੀ ਪੜ੍ਹਨੋਂ ਹਟ ਗਿਆ ਸੀਗਾ। ਬਹੁਤ ਮੁਸ਼ਕਲ ਹੈ ਜੀ, ਮੈਨੂੰ ਪਤਾ ਮੈਂ ਕਿਵੇਂ ਦਸ ਸਾਲ ਮੰਮੀ ਨਾਲ ਕੰਮ ਕਰਵਾ ਕੇ ਕੱਟੇ ਆ।
ਸਾਡੇ ਕੋਲੇ ਰਹਿਣ ਲਈ ਸਿਰਫ ਇੱਕੋ ਕਮਰਾ। ਪਿਤਾ ਦਾ ਇਲਾਜ ਪਹਿਲਾਂ ਤਾਂ ਰਲ ਮਿਲ ਕੇ ਕਰਾਇਆ, ਪਰ ਉਦੋਂ ਬਾਅਦ ਸਾਰੇ ਸਾਡੇ ਤੋਂ ਮੁੱਖ ਮੋੜਦੇ ਗਏ। ਹੁਣ ਪਿਤਾ ਜੀ ਤਾਂ ਮੰਜੇ ਤੇ ਐ, ਅਸੀਂ ਕੰਮ ਕਰਨ ਲਈ ਜਾਂਦੀਆਂ।
ਨਹੀਂ, ਫਿਰ ਜਦੋਂ ਮੁਸ਼ਕਲ ਨਾਲ ਗੁਜ਼ਾਰਾ ਕਰਦੇ ਸੀ, ਫਿਰ ਦਵਾਈ ਵੀ ਤੁਹਾਨੂੰ ਪਤਾ ਆ, ਚਾਰ ਪੰਜ ਹਜ਼ਾਰ ਤੋਂ ਘੱਟ ਤਾਂ ਦਵਾਈ ਵੀ ਨਹੀਂ ਆਉਂਦੀ।
ਹੂੰ।
ਦਵਾਈ ਬੰਦ ਕਰਤੀ ਸੀ, ਥੋੜ੍ਹਾ ਟਾਈਮ ਖਵਾਈ, ਜਿੰਨਾ ਟਾਈਮ ਮਤਲਬ ਚਲੋ ਸਾਥ ਦਿੱਤਾ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਜ਼ਿਆਦਾਤਰ ਜ਼ਿਆਦਾ ਟਾਈਮ ਤਾਂ ਕੋਈ ਵੀ ਨੀ ਨਾਲ ਖੜਦਾ ਹੁੰਦਾ।
ਬੇਟੀ ਕਹਿੰਦੀ, ਮੈਂ ਬਹੁਤ ਜ਼ੋਰ ਲਾਉਣੀ ਹੈ ਕਿ ਮੈਂ ਤਾਂ ਪੜ੍ਹ ਨਹੀਂ ਸਕੀ, ਪਰ ਮੇਰੇ ਜਿਹੜੇ ਛੋਟੇ ਭੈਣ ਭਰਾ ਉਹ ਪੜ੍ਹ ਲੈਣ, ਪਰ ਘਰ ਦੇ ਹਾਲਾਤ ਇਹੋ ਜਿਹੇ ਆ। ਇੰਨੀਆਂ ਮਿਹਨਤੀ ਬੱਚੀਆਂ ਦੇ ਨਾਲ ਅੱਜ ਸਾਨੂੰ ਖੜਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਬੱਚੀਆਂ ਦੇ, ਇਹਨਾਂ ਦੇ ਘਰ ਦੇ ਗੁਜ਼ਾਰੇ ਵਾਸਤੇ, ਇਹਨਾਂ ਦੇ ਪਿਤਾ ਦੀ ਦਵਾਈ ਵਾਸਤੇ, ਇਹਨਾਂ ਦੀ ਪੜ੍ਹਾਈ ਵਾਸਤੇ ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ WhatsApp ਕਰਕੇ ਸਾਡੇ ਤੋਂ ਇਸ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।